ਇੱਕ ਨਾ ਰਾਜਾ ਸੀਗਾ।
ਹੂੰ।
ਅੱਗੇ ਨਾ ਨਾਈ ਸ਼ਬਦ ਜਿਹੜਾ ਆਪਾਂ ਜਾਤ ਪਾਤ ਨਾਲ ਜੋੜ ਲੈਂਦੇ ਆ, ਚਲੋ ਕੰਮ ਧੰਦਿਆਂ ਦੇ ਅਨੁਸਾਰ ਜਾਤਾਂ ਪਾਤਾਂ ਬਣੀਆਂ ਨੇ।
ਜੀ।
ਕਹਿੰਦੇ ਇੱਕ ਨਾ ਨਾਈ ਜਾਂਦਾ ਹੁੰਦਾ ਸੀ ਉਹਦੇ ਕੋਲ ਉਸ ਰਾਜੇ ਦੀ ਮੁੱਠੀ ਚਾਪੀ ਕਰਨ ਵਾਸਤੇ।
ਜੀ।
ਰਾਜਾ ਸੋਚਦਾ ਵੀ ਯਾਰ ਇਹ ਬੰਦਾ ਇੰਨਾ ਖੁਸ਼ ਕਿਵੇਂ ਰਹਿੰਦਾ, ਵੀ ਇਹਦੇ ਵਿੱਚੋਂ ਮੈਨੂੰ ਅਲੱਗ ਇੱਕ ਵਾਈਬ੍ਰੇਸ਼ਨਸ ਕਿਵੇਂ ਆਉਂਦੀਆਂ ਨੇ।
ਜੀ। ਜੀ।
ਰਾਜਾ ਬੜੇ ਸੋਚੀ ਪਿਆ ਰਹਿੰਦਾ, ਈਵਨ ਕਿ ਰਾਜੇ ਨੂੰ ਈਰਖਾ ਹੋਣ ਲੱਗ ਗਈ ਉਹ ਬੰਦੇ ਨਾਲ ਵੀ ਯਾਰ ਮੈਂ ਇਸ ਰਾਜ ਭਾਗ ਦਾ ਮਾਲਕ, ਇੰਨੀ ਖੁਸ਼ੀ ਮੇਰੇ ਕੋਲ ਕਿਉਂ ਨਹੀਂ ਹੈਗੀ, ਮੇਰੇ ਕੋਲ ਹਰ ਇੱਕ ਚੀਜ਼ ਆ।
ਜੀ। ਜੀ।
ਉਹਨੇ ਇਹੀ ਗੱਲ ਆਪਣੇ ਵਜ਼ੀਰ ਨਾਲ ਸ਼ੇਅਰ ਕੀਤੀ। ਵਜ਼ੀਰ ਕਹਿੰਦਾ ਵੀ ਜੇ ਮੈਂ ਤੁਹਾਨੂੰ ਇਹ ਉਦਾਸ ਕਰਕੇ ਦਿਖਾ ਦਾਂ ਇਹ ਬੰਦੇ ਨੂੰ।
ਜੀ।
ਕਹਿੰਦਾ ਉਹ ਕਿਵੇਂ? ਕਹਿੰਦਾ ਬਸ ਮੈਂ ਤੁਹਾਨੂੰ ਦਿਖਾਉਣਾ, ਜਦੋਂ ਕੱਲ੍ਹ ਨੂੰ ਆਊਗਾ ਉਹ ਤੁਹਾਨੂੰ ਚਿੰਤਾ 'ਚ ਪਿਆ ਮਿਲੂਗਾ ਉਹ ਬੰਦਾ।
ਜੀ।
ਨੈਕਸਟ ਡੇ ਆਇਆ, ਉਹ ਬੰਦਾ ਚਿੰਤਾ ਦੇ ਵਿੱਚ ਕਿਵੇਂ ਪਿਆ?
ਹੂੰ।
ਵਜ਼ੀਰ ਨੇ ਕੀ ਕੀਤਾ, ਨੜਿਨਵੇਂ ਮੋਹਰਾਂ ਦੀ ਥੈਲੀ ਉਹਦੇ ਘਰ ਦੇ ਅੰਦਰ ਵਗਾਤੀ।
ਹੂੰ। ਠੀਕ ਹੈ।
ਅੱਗੇ ਉਹ ਰਾਜੇ ਕੋਲੋਂ ਕੀ ਕਰਦਾ ਸੀ, ਮੁੱਠੀ ਚਾਪੀ ਕਰਦਾ ਰਾਜੇ ਦੀ, ਉਹ ਤੋਂ ਇੱਕ ਰੁਪਿਆ ਲੈ ਕੇ ਜਾਂਦਾ, ਇੱਕ ਰੁਪਿਆ ਲੈ ਜਾਂਦਾ, ਖਰਚ ਲੈਂਦਾ, ਖਾ ਲੈਂਦਾ ਤੇ ਆਨੰਦ ਮੰਗਲ ਆਪਣੀ ਜ਼ਿੰਦਗੀ ਨੂੰ ਜਿਉ ਰਿਹਾ ਸੀ।
ਜੀ।
ਉਹਨੇ ਜਦੋਂ ਨੜਿਨਵੇਂ ਮੋਹਰਾਂ ਦੇਖੀਆਂ, ਉਹਨੇ ਉਹ ਇੱਕ ਰੁਪਿਆ ਉਹਨਾਂ 'ਚ ਪਾਤਾ ਵੀ ਸੌ ਬਣਾਊਂਗਾ।
ਹੂੰ। ਜੀ।
ਜਦੋਂ ਸੌ ਦੇ ਚੱਕਰ 'ਚ ਪੈ ਗਿਆ ਉਹ, ਉਹ ਡੇਲੀ ਡੇਲੀ ਆਪਦਾ ਇੱਕ ਇੱਕ ਰੁਪਿਆ ਉਹਨਾਂ 'ਚ ਹੀ ਪਾਉਣ ਲੱਗ ਗਿਆ, ਭੁੱਖਾ ਰਹਿਣ ਲੱਗ ਗਿਆ, ਥੋੜ੍ਹਾ ਬਹੁਤ ਖਰਚਦਾ, ਥੋੜ੍ਹਾ ਬਹੁਤ ਖਾਂਦਾ।
ਜੀ।
ਇਸ ਚੱਕਰ 'ਚ ਪੈ ਗਿਆ ਵੀ ਮੈਂ ਹੁਣ ਪੈਸੇ ਮੇਰੇ ਕੋਲ ਇੰਨੇ ਆ, ਮੈਂ ਹੋਰ ਇਕੱਠੇ ਕਰਕੇ ਇੱਕ ਵਧੀਆ ਰਾਜੇ ਵਰਗਾ ਮਹਿਲ ਬਣਾਊਂਗਾ।
ਜੀ।
ਚਿੰਤਾ 'ਚ ਰਹਿਣ ਲੱਗ ਗਿਆ।
ਹੂੰ।
ਰਾਜਾ ਵੀ ਹੈਰਾਨ ਹੋਇਆ, ਕਹਿੰਦਾ ਇਹ ਤਾਂ ਮੇਰੇ ਨਾਲੋਂ ਵੀ ਵੱਧ ਚਿੰਤਾ ਨੂੰ ਫੜ ਗਿਆ, ਇਹੋ ਜਿਹਾ ਕੀ ਕੀਤਾ?
ਹੂੰ।
ਉਹਨੇ ਫਿਰ ਦੱਸਿਆ ਵੀ ਮੈਂ ਇਹਦੇ ਘਰੇ ਨੜਿਨਵੇਂ ਮੋਹਰਾਂ ਵਗਾਈਆਂ ਸੀ ਇੱਦਾਂ ਕਰਕੇ, ਵੀ ਇਹ ਉਹਨਾਂ ਨੂੰ ਹੋਰ ਅੱਗੇ ਇਕੱਠੀਆਂ ਕਰਨ ਦੇ ਚੱਕਰ 'ਚ ਪੈ ਗਿਆ।
ਜੀ।
ਸੋ ਸਮੱਸਿਆਵਾਂ ਨੇ ਜਿਹੜੀਆਂ, ਇਨਵੀਟੇਸ਼ਨ ਨਹੀਂ ਦਿੰਦੇ ਅਸੀਂ ਇਹਨਾਂ ਨੂੰ, ਇਹ ਸਾਡੇ ਕੁਛ ਚਾਹੁਣ ਦੇ ਚੱਕਰ ਦੇ ਵਿੱਚ ਉਪਜ ਪੈਂਦੀਆਂ ਨੇ।
ਹੂੰ। ਜੀ।